ਕਾਰਵਾਈ ਕਰੋ।
ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਮਾਮਲੇ ਦੇ ਵਿੱਚ ਅੱਜ ਬੜੀਆਂ ਮੇਜਰ ਡਿਵੈਲਪਮੈਂਟ ਹੋਈਆਂ ਨੇ। ਮਾਨਯੋਗ ਹਾਈ ਕੋਰਟ ਦੇ ਵਿੱਚ ਅੱਜ ਸਟੇਟ ਗਵਰਨਮੈਂਟ ਨੂੰ ਇਹ ਮੰਨਣਾ ਪਿਆ ਕਿ ਕਿਤੇ ਨਾ ਕਿਤੇ ਸਾਡੇ ਆਫੀਸਰਸ ਦੀ ਲਾਪਰਵਾਹੀ ਹੈਗੀ ਹੈ ਔਰ ਮਾਨਯੋਗ ਐਡਵੋਕੇਟ ਜਨਰਲ ਸਾਹਿਬ ਕੋਰਟ ਦੇ ਵਿੱਚ ਮੌਜੂਦ ਸੀਗੇ ਤੇ ਮਾਨਯੋਗ ਹਾਈ ਕੋਰਟ ਨੇ ਜਦੋਂ ਇਹ ਸਵਾਲ ਕੀਤਾ ਕਿ ਹੁਣ ਤੱਕ ਜਿਹੜੀ ਇਨਫੋਰਮੇਸ਼ਨ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਨੇ ਸਾਂਝਾ ਕੀਤੀ ਹੈ ਤੇ ਹਾਈ ਕੋਰਟ ਦੇ ਆਰਡਰਾਂ ਦੇ ਵਿੱਚ ਉਹ ਮੌਜੂਦ ਹੈ ਕਿ ਪਹਿਲੀ ਇੰਟਰਵਿਊ ਲਾਰੈਂਸ ਬਿਸ਼ਨੋਈ ਦੀ ਜਿਹੜੀ ਸੀਗੀ, ਉਹ 3 ਤੇ 4 ਸਤੰਬਰ 2022 ਨੂੰ ਸੀਆਈਏ ਸਟਾਫ ਖਰੜ ਦੇ ਵਿੱਚ ਹੋਈ ਸੀਗੀ। ਇਸ ਦਾ ਮਤਲਬ ਜਿਹੜੇ ਵੀ ਆਫੀਸਰਸ ਉਸ ਬਿਲਡਿੰਗ ਦੇ ਇੰਚਾਰਜ ਸੀਗੇ ਜਾਂ ਉਸ ਜ਼ਿਲ੍ਹੇ ਦੇ ਇੰਚਾਰਜ ਸੀਗੇ, ਕਮ ਸੇ ਕਮ ਉਹਨਾਂ ਦੇ ਉੱਤੇ ਸਰਕਾਰ ਐਕਸ਼ਨ ਲੈ ਸਕਦੀ ਹੈ ਬਿਨਾਂ ਕਿਸੇ ਰਿਪੋਰਟ ਦੀ ਜਾਣਕਾਰੀ ਤੋਂ, ਕਿਉਂਕਿ ਉਹ ਕੋਰਟ ਦੇ ਆਰਡਰਾਂ ਦੇ ਵਿੱਚ ਮੌਜੂਦ ਹੈ। ਇਹਦੇ ਤੇ ਸਰਕਾਰ ਨੇ ਜਿਹੜਾ ਜਵਾਬ ਦਿੱਤਾ ਕੋਰਟ ਦੇ ਵਿੱਚ, ਉਹ ਇਹੀ ਕਿਹਾ ਕਿ ਅਸੀਂ ਹੁਣ ਜਿਹੜੇ ਆਫੀਸਰਸ ਉਸ ਟਾਈਮ ਦੇ ਉੱਤੇ ਮੌਜੂਦਾ ਸੀਗੇ, ਜਿਹੜੇ ਕਿ ਇੰਚਾਰਜ ਸੀਗੇ ਸੀਆਈਏ ਸਟਾਫ ਖਰੜ ਦੇ ਤੇ ਜਿਹੜੇ ਉਸ ਜ਼ਿਲ੍ਹੇ ਦੇ, ਮੀਨਿੰਗ ਦੇਅਰਬਾਈ ਕਿ ਐਸਐਸਪੀ ਮੋਹਾਲੀ ਜਿਹੜੇ ਉਸ ਟਾਈਮ ਦੇ ਉੱਤੇ ਸੀਗੇ ਉਹਨਾਂ ਦੇ ਉੱਤੇ ਤੇ ਜਿਹੜੇ ਸੀਆਈਏ ਸਟਾਫ ਦੇ ਇੰਚਾਰਜ ਸੀਗੇ ਉਹਨਾਂ ਦੇ ਉੱਤੇ ਕਾਰਵਾਈ ਕਰਨ ਦਾ ਭਰੋਸਾ ਜਿਹੜਾ ਹੈਗਾ ਉਹ ਸਰਕਾਰ ਨੇ ਕੋਰਟ ਨੂੰ ਦਿੱਤਾ ਹੈ। ਲੇਕਿਨ ਕੋਰਟ ਨੇ ਇਸ ਕੇਸ ਦੀ ਡੇਟ ਵੀ ਨਾਲ ਹੀ ਮੁਕੱਰਰ ਕਰਤੀ ਹੈ, 24 ਤਰੀਕ ਅਗਲੀ, ਜਿਹਦੇ ਉੱਤੇ ਇਸ ਕੇਸ ਦੀ ਸੁਣਵਾਈ ਹੋਏਗੀ ਔਰ ਉਸ ਦੇ ਵਿੱਚ ਕੋਰਟ ਇਹ ਜਾਣਨਾ ਚਾਹੇਗੀ ਕਿ ਉਹਨਾਂ ਆਫੀਸਰਸ ਦੇ ਖਿਲਾਫ ਕੀ ਕਾਰਵਾਈ ਕੀਤੀ ਗਈ ਜਿਨ੍ਹਾਂ ਨੇ ਇਸ ਇੰਟਰਵਿਊ ਕਰਵਾਉਣ ਦੇ ਵਿੱਚ ਲਾਰੈਂਸ ਬਿਸ਼ਨੋਈ ਦੀ ਮਦਦ ਕੀਤੀ ਹੈ।
ਖਾਸ ਤੌਰ ਤੇ
ਡੀਜੀਪੀ ਸਾਹਿਬ ਨੂੰ ਇਹ ਸਵਾਲ ਇਸ ਕਰਕੇ ਪੁੱਛਿਆ ਗਿਆ ਕਿਉਂਕਿ ਡੀਜੀਪੀ ਸਾਹਿਬ ਦੇ ਸਾਹਮਣੇ ਇੱਕ ਕੁਐਸਚਨ ਰੱਖਿਆ ਗਿਆ ਕਿ ਤੁਹਾਡੇ ਕੋਲ ਉਹ ਕਿਹੜਾ ਆਫੀਸਰ ਸੀ ਜਿਹੜਾ ਇਹ ਇਨਫੋਰਮੇਸ਼ਨ ਲੈ ਕੇ ਆਇਆ ਤੇ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਕਿ ਲਾਰੈਂਸ ਬਿਸ਼ਨੋਈ ਦੀ ਕੋਈ ਵੀ ਇੰਟਰਵਿਊ ਜਿਹੜੀ ਹੈ ਉਹ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚੋਂ ਜਾਂ ਪੰਜਾਬ 'ਚੋਂ ਨਹੀਂ ਹੋਈ, ਜਿਹਦੇ ਤੇ ਡੀਜੀਪੀ ਸਾਹਿਬ ਨੇ ਪਹਿਲਾਂ ਬਚਣ ਦੀ ਕੋਸ਼ਿਸ਼ ਕੀਤੀ, ਲੇਕਿਨ ਡਾਕੂਮੈਂਟਸ ਔਨ ਰਿਕਾਰਡ ਨੇ, ਮੌਜੂਦ ਨੇ, ਤਰ੍ਹਾਂ ਤਰ੍ਹਾਂ ਦੀਆਂ ਉਹਨਾਂ ਦੀਆਂ ਇੰਟਰਵਿਊਜ਼ ਤੇ ਪ੍ਰੈਸ ਰਿਪੋਰਟਾਂ ਜਿਹੜੀਆਂ ਨੇ ਅਵੇਲੇਬਲ ਨੇ। ਤੁਸੀਂ ਮੀਡੀਆ ਕਰਮੀਆਂ ਨੇ ਬੜਾ ਵਧੀਆ ਕੰਮ ਕੀਤਾ ਹੋਇਆ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਔਨ ਰਿਕਾਰਡ ਨੇ। ਸੋ ਡੀਜੀਪੀ ਸਾਹਿਬ ਉਹ ਬਚ ਨਹੀਂ ਸਕੇ ਉਸ ਚੀਜ਼ ਦੇ ਜਵਾਬ ਤੋਂ ਕਿ ਉਹਨਾਂ ਨੇ ਜਿਹੜਾ ਇੰਟਰਵਿਊ ਕੀਤੀ ਉਹ ਇੱਕ ਗਲਤ ਇਨਫੋਰਮੇਸ਼ਨ ਦੇ ਬੇਸ ਦੇ ਉੱਤੇ ਕੀਤੀ, ਜਿਹਦੇ ਕਰਕੇ ਪੂਰੇ ਪੰਜਾਬ ਨੂੰ ਨਮੋਸ਼ੀ ਦਾ ਜਾਂ ਸਮਝ ਲਓ ਕਿ ਇੱਕ ਐਮਬੈਰਸਮੈਂਟ ਦਾ ਸਾਹਮਣਾ ਕਰਨਾ ਪਿਆ।
ਕਾਰਵਾਈ ਕਰੋ।
ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਮਾਮਲੇ ਦੇ ਵਿੱਚ ਅੱਜ ਬੜੀਆਂ ਮੇਜਰ ਡਿਵੈਲਪਮੈਂਟ ਹੋਈਆਂ ਨੇ। ਮਾਨਯੋਗ ਹਾਈ ਕੋਰਟ ਦੇ ਵਿੱਚ ਅੱਜ ਸਟੇਟ ਗਵਰਨਮੈਂਟ ਨੂੰ ਇਹ ਮੰਨਣਾ ਪਿਆ ਕਿ ਕਿਤੇ ਨਾ ਕਿਤੇ ਸਾਡੇ ਆਫੀਸਰਸ ਦੀ ਲਾਪਰਵਾਹੀ ਹੈਗੀ ਹੈ ਔਰ ਮਾਨਯੋਗ ਐਡਵੋਕੇਟ ਜਨਰਲ ਸਾਹਿਬ ਕੋਰਟ ਦੇ ਵਿੱਚ ਮੌਜੂਦ ਸੀਗੇ ਤੇ ਮਾਨਯੋਗ ਹਾਈ ਕੋਰਟ ਨੇ ਜਦੋਂ ਇਹ ਸਵਾਲ ਕੀਤਾ ਕਿ ਹੁਣ ਤੱਕ ਜਿਹੜੀ ਇਨਫੋਰਮੇਸ਼ਨ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਨੇ ਸਾਂਝਾ ਕੀਤੀ ਹੈ ਤੇ ਹਾਈ ਕੋਰਟ ਦੇ ਆਰਡਰਾਂ ਦੇ ਵਿੱਚ ਉਹ ਮੌਜੂਦ ਹੈ ਕਿ ਪਹਿਲੀ ਇੰਟਰਵਿਊ ਲਾਰੈਂਸ ਬਿਸ਼ਨੋਈ ਦੀ ਜਿਹੜੀ ਸੀਗੀ, ਉਹ 3 ਤੇ 4 ਸਤੰਬਰ 2022 ਨੂੰ CIA staff Kharar ਦੇ ਵਿੱਚ ਹੋਈ ਸੀਗੀ। ਇਸ ਦਾ ਮਤਲਬ ਜਿਹੜੇ ਵੀ ਆਫੀਸਰਸ ਉਸ ਬਿਲਡਿੰਗ ਦੇ ਇੰਚਾਰਜ ਸੀਗੇ ਜਾਂ ਉਸ ਜ਼ਿਲ੍ਹੇ ਦੇ ਇੰਚਾਰਜ ਸੀਗੇ, ਕਮ ਸੇ ਕਮ ਉਹਨਾਂ ਦੇ ਉੱਤੇ ਸਰਕਾਰ ਐਕਸ਼ਨ ਲੈ ਸਕਦੀ ਹੈ ਬਿਨਾਂ ਕਿਸੇ ਰਿਪੋਰਟ ਦੀ ਜਾਣਕਾਰੀ ਤੋਂ, ਕਿਉਂਕਿ ਉਹ ਕੋਰਟ ਦੇ ਆਰਡਰਾਂ ਦੇ ਵਿੱਚ ਮੌਜੂਦ ਹੈ। ਇਹਦੇ ਤੇ ਸਰਕਾਰ ਨੇ ਜਿਹੜਾ ਜਵਾਬ ਦਿੱਤਾ ਕੋਰਟ ਦੇ ਵਿੱਚ, ਉਹ ਇਹੀ ਕਿਹਾ ਕਿ ਅਸੀਂ ਹੁਣ ਜਿਹੜੇ ਆਫੀਸਰਸ ਉਸ ਟਾਈਮ ਦੇ ਉੱਤੇ ਮੌਜੂਦਾ ਸੀਗੇ, ਜਿਹੜੇ ਕਿ ਇੰਚਾਰਜ ਸੀਗੇ CIA staff Kharar ਦੇ ਤੇ ਜਿਹੜੇ ਉਸ ਜ਼ਿਲ੍ਹੇ ਦੇ, ਮੀਨਿੰਗ there ਬਾਏ ਕਿ SSP Mohali ਜਿਹੜੇ ਉਸ ਟਾਈਮ ਦੇ ਉੱਤੇ ਸੀਗੇ ਉਹਨਾਂ ਦੇ ਉੱਤੇ ਤੇ ਜਿਹੜੇ CIA staff ਦੇ ਇੰਚਾਰਜ ਸੀਗੇ ਉਹਨਾਂ ਦੇ ਉੱਤੇ ਕਾਰਵਾਈ ਕਰਨ ਦਾ ਭਰੋਸਾ ਜਿਹੜਾ ਹੈਗਾ ਉਹ ਸਰਕਾਰ ਨੇ ਕੋਰਟ ਨੂੰ ਦਿੱਤਾ ਹੈ। ਲੇਕਿਨ ਕੋਰਟ ਨੇ ਇਸ ਕੇਸ ਦੀ ਡੇਟ ਵੀ ਨਾਲ ਹੀ ਮੁਕੱਰਰ ਕਰਤੀ ਹੈ, 24 ਤਰੀਕ ਅਗਲੀ, ਜਿਹਦੇ ਉੱਤੇ ਇਸ ਕੇਸ ਦੀ ਸੁਣਵਾਈ ਹੋਏਗੀ ਔਰ ਉਸ ਦੇ ਵਿੱਚ ਕੋਰਟ ਇਹ ਜਾਣਨਾ ਚਾਹੇਗੀ ਕਿ ਉਹਨਾਂ ਆਫੀਸਰਸ ਦੇ ਖਿਲਾਫ ਕੀ ਕਾਰਵਾਈ ਕੀਤੀ ਗਈ ਜਿਨ੍ਹਾਂ ਨੇ ਇਸ ਇੰਟਰਵਿਊ ਕਰਵਾਉਣ ਦੇ ਵਿੱਚ ਲਾਰੈਂਸ ਬਿਸ਼ਨੋਈ ਦੀ ਮਦਦ ਕੀਤੀ ਹੈ।
ਖਾਸ ਤੌਰ ਤੇ
ਡੀਜੀਪੀ ਸਾਹਿਬ ਨੂੰ ਇਹ ਸਵਾਲ ਇਸ ਕਰਕੇ ਪੁੱਛਿਆ ਗਿਆ ਕਿਉਂਕਿ ਡੀਜੀਪੀ ਸਾਹਿਬ ਦੇ ਸਾਹਮਣੇ ਇੱਕ ਕੁਐਸਚਨ ਰੱਖਿਆ ਗਿਆ ਕਿ ਤੁਹਾਡੇ ਕੋਲ ਉਹ ਕਿਹੜਾ ਆਫੀਸਰ ਸੀ ਜਿਹੜਾ ਇਹ ਇਨਫੋਰਮੇਸ਼ਨ ਲੈ ਕੇ ਆਇਆ ਤੇ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਕਿ ਲਾਰੈਂਸ ਬਿਸ਼ਨੋਈ ਦੀ ਕੋਈ ਵੀ ਇੰਟਰਵਿਊ ਜਿਹੜੀ ਹੈ ਉਹ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚੋਂ ਜਾਂ ਪੰਜਾਬ 'ਚੋਂ ਨਹੀਂ ਹੋਈ, ਜਿਹਦੇ ਤੇ ਡੀਜੀਪੀ ਸਾਹਿਬ ਨੇ ਪਹਿਲਾਂ ਬਚਣ ਦੀ ਕੋਸ਼ਿਸ਼ ਕੀਤੀ, ਲੇਕਿਨ ਡਾਕੂਮੈਂਟਸ ਔਨ ਰਿਕਾਰਡ ਨੇ, ਮੌਜੂਦ ਨੇ, ਤਰ੍ਹਾਂ ਤਰ੍ਹਾਂ ਦੀਆਂ ਉਹਨਾਂ ਦੀਆਂ ਇੰਟਰਵਿਊਜ਼ ਤੇ ਪ੍ਰੈਸ ਰਿਪੋਰਟਾਂ ਜਿਹੜੀਆਂ ਨੇ ਅਵੇਲੇਬਲ ਨੇ। ਤੁਸੀਂ ਮੀਡੀਆ ਕਰਮੀਆਂ ਨੇ ਬੜਾ ਵਧੀਆ ਕੰਮ ਕੀਤਾ ਹੋਇਆ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਔਨ ਰਿਕਾਰਡ ਨੇ। ਸੋ ਡੀਜੀਪੀ ਸਾਹਿਬ ਉਹ ਬਚ ਨਹੀਂ ਸਕੇ ਉਸ ਚੀਜ਼ ਦੇ ਜਵਾਬ ਤੋਂ ਕਿ ਉਹਨਾਂ ਨੇ ਜਿਹੜਾ ਇੰਟਰਵਿਊ ਕੀਤੀ ਉਹ ਇੱਕ ਗਲਤ ਇਨਫੋਰਮੇਸ਼ਨ ਦੇ ਬੇਸ ਦੇ ਉੱਤੇ ਕੀਤੀ, ਜਿਹਦੇ ਕਰਕੇ ਪੂਰੇ ਪੰਜਾਬ ਨੂੰ ਨਮੋਸ਼ੀ ਦਾ ਜਾਂ ਸਮਝ ਲਓ ਕਿ ਇੱਕ ਐਮਬੈਰਸਮੈਂਟ ਦਾ ਸਾਹਮਣਾ ਕਰਨਾ ਪਿਆ।